ਫਗਵਾੜਾ ਦੇ ਇੱਕ ਵਿਅਕਤੀ ਨੇ ਮੋਟਰਸਾਈਕਲ ਸਵਾਰ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਉੱਪਰ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ-ਖੋਹ ਦੀ ਨੀਅਤ ਨਾਲ ਦੁਕਾਨ ਦਾ ਗੱਲਾ ਚੋਰੀ ਕਰਕੇ ਲਿਜਾਣ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਨਰੇਸ਼ ਕੁਮਾਰ ਨੇ ਦੱਸਿਆ ਕਿ ਉਸ ਦੀ ਹਦੀਆਬਾਦ ਮੁੱਖ ਚੌਂਕ ਵਿਖੇ ਆਰਕੇ ਪ੍ਰੋਵੀਜ਼ਨ ਸਟੋਰ ਨਾਂ ਦੀ ਦੁਕਾਨ ਹੈ ਤੇ ਬੀਤੀ ਰਾਤ 10:30 ਵਜੇ ਦੇ ਕਰੀਬ ਦੋ ਮੋਟਰਸਾਈਕਲਾਂ ਤੇ ਛੇ ਲੁਟੇਰੇ ਦਾਖਲ ਹੋਏ, ਜਿਨ੍ਹਾਂ ਕੋਲ ਪਿਸਤੌਲ ਤੇ ਤੇਜ਼ਧਾਰ ਹਥਿਆਰ ਸਨ, ਨੇ ਜਬਰੀ ਦੁਕਾਨ ਦਾ ਗੱਲਾ ਚੁੱਕ ਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਉਨ੍ਹਾਂ ਨੇ ਉਕਤ ਵਿਅਕਤੀਆਂ ਨਾਲ ਹੱਥੋਂ-ਪਾਈ ਵੀ ਕੀਤੀ, ਪਰ ਉਹ ਫਿਰ ਵੀ ਵਾਰਦਾਤ ਨੂੰ ਅੰਜਾਮ ਦੇ ਗਏ, ਜਿਸ ਬਾਰੇ ਉਨ੍ਹਾਂ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਨ੍ਹਾਂ ਮੰਗ ਕੀਤੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਉੱਪਰ ਨਕੇਲ ਕੱਸੀ ਜਾਵੇ। ਉਨ੍ਹਾਂ ਨਾਲ ਹੀ ਕਿਹਾ ਕਿ ਇਸ ਸਾਰੀ ਵਾਰਦਾਤ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਕਤ ਹਮਲਾਵਰਾਂ ਦੇ ਆਉਣ ਦੀ ਸੀਸੀਟੀਵੀ ਵੀ ਕੈਦ ਹੋਈ ਹੈ। ਉਧਰ ਥਾਣਾ ਸਤਨਾਮਪੁਰ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਕੁਮਾਰ ਬੋਲ ਰਿਹਾ ਜੀ, ਹਦੀਆਬਾਦ ਤੋਂ।
ਹਾਂਜੀ ਸਰ, ਕੀ ਮਾਮਲਾ ਕੀ ਕਿ ਜਿਹੜਾ ਦੇਰ ਰਾਤ ਤੁਹਾਡੇ
ਛੇ ਬੰਦੇ ਆਏ ਜੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਸਪਲੈਂਡਰ ਤੇ ਪਲਸਰ ਤੇ ਆਏ ਸੀ। ਤਿੰਨ ਬੰਦੇ ਸਾਡੇ ਕੋਲ ਰੁਕ ਗਏ, ਤਿੰਨ ਬੰਦੇ ਉਹਨਾਂ ਨੇ ਨਠਾ ਦਿੱਤੇ। ਛੇ ਬੰਦੇ ਆਏ ਸੀਗੇ ਤੇ ਤਿੰਨ ਬੰਦੇ ਸਾਡੀ ਦੁਕਾਨ ਦੇ ਅੰਦਰ ਆ ਗਏ ਤੇ ਗੱਲੇ ਨੂੰ ਹੱਥ ਪਾ ਲਿਆ, ਜੋ ਸਮਾਨ ਉਹਨਾਂ ਕੋਲ ਨਿਕਲਿਆ ਲੈ ਗਏ। ਤੇ ਮੈਂ ਉਹਨਾਂ ਦੇ ਮਗਰ ਹੋ ਗਿਆ ਸੀਗਾ ਤੇ ਉਹਨਾਂ ਦਾ ਦਾਤ ਖੋਹ ਕੇ ਆਹ ਤੇ ਉਹਨਾਂ ਦੇ ਦੁਆਲੇ ਹੋ ਗਿਆ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਉਹਨਾਂ ਕੋਲ ਪਿਸਤੌਲ ਵੀ ਸੀਗਾ ਤੇ ਮੈਂ ਉਹਨਾਂ ਦਾ ਪਿਸਤੌਲ ਵੀ ਸੁੱਟ ਦਿੱਤਾ, ਸਭ ਕੁਝ ਖੋਹ ਲਿਆ, ਥੱਲੇ ਸਿੱਟ ਗਿਆ ਉਹ। ਉਹਨਾਂ ਦੇ ਜਦੋਂ ਮੈਂ ਦਾਤ ਦੂਤ ਮਾਰੇ ਉਹਨਾਂ ਦੇ ਖੋਹ ਕੇ ਤੇ ਫਿਰ ਦੌੜ ਗਏ। ਹੋਰ ਵੀ ਮੁੰਡੇ ਚੌਂਕ 'ਚ ਪੈ ਗਏ ਸੀ ਉਹਨਾਂ ਦੇ ਦੁਆਲੇ ਫਿਰ।
ਪਿਸਤੌਲ ਵਗੈਰਾ?
ਪਿਸਤੌਲ ਵੀ ਉਹਨਾਂ ਦਾ ਡਿੱਗ ਪਿਆ ਸੀ।
ਤੇ
ਕਿਹੜਾ ਚੁੱਕ ਕੇ ਬੰਦਾ ਲੈ ਗਿਆ, ਮੈਨੂੰ ਨਹੀਂ ਪਤਾ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
10 ਵੱਜ ਕੇ 20, 22, 25 ਮਿੰਟ ਦੇ, ਜਿੰਨੇ ਵੀ 30 ਮਿੰਟ ਦੇ।
ਹਾਂਜੀ।
10:30 ਤੋਂ ਪਹਿਲਾਂ ਪਹਿਲਾਂ ਦੀ ਗੱਲ ਆ।
ਤੇ ਮੂੰਹ ਵਗੈਰਾ ਲਪੇਟੇ ਹੋਏ ਸੀ ਬੰਦੇ?
ਮੂੰਹ ਲਪੇਟੇ ਹੋਏ ਸੀ ਉਹਨਾਂ ਦੇ।
ਕਿੰਨੇ, ਛੇ ਜਣੇ ਮੂੰਹ ਲਪੇਟੇ ਸੀ?
ਛੇਆਂ ਨੇ ਮੂੰਹ ਲਪੇਟੇ ਸੀ, ਤਿੰਨ ਬੰਦੇ ਉਹਨਾਂ ਨੇ ਉਸ ਵੇਲੇ ਨੱਠ ਗਏ ਤੇ ਤਿੰਨ ਬੰਦੇ ਹੀ ਦੁਕਾਨ 'ਚ ਆ ਗਏ ਸੀ।
ਕੋਈ ਜਾਨੀ ਮਾਲੀ ਨੁਕਸਾਨ ਹੋਇਆ?
ਜਾਨੀ ਮਾਲੀ ਦੇਖੋ, ਸੱਟਾ ਸੁੱਟਾ ਦਾਤ ਦੂਤ ਖੋਲ ਮਾੜੀ ਮੋਟੀ ਤੇ ਮੇਰੇ ਕੱਟ ਲੱਗਿਆ ਵਾ, ਪਰ ਬਾਕੀ ਹੁਣ ਠੀਕ ਠੀਕ ਆ।
ਕੋਈ ਕੈਸ਼ ਵਗੈਰਾ ਵੀ ਕੋਈ ਲੈ ਗਿਆ ਜੀ?
ਕੈਸ਼ ਗੱਲੇ 'ਚ ਲੈ ਗਿਆ ਸੀ, ਕਿੰਨੇ ਨਿਕਲ ਗਏ ਪਤਾ ਨਹੀਂ, ਕੋਈ ਪਤਾ ਨਹੀਂ ਜੀ।
ਕਿੰਨਾ ਕੁ ਕੈਸ਼? ਕੋਈ ਲਗਭਗ ਆਈਡੀਆ?
5-7 ਹਜ਼ਾਰ ਹੋ ਸਕਦਾ।
ਠੀਕ ਹੈ ਜੀ।
ਬਹੁਤਾ ਜ਼ਿਆਦਾ।
ਤੇ ਕੀ ਪ੍ਰਸ਼ਾਸਨ ਕੋਲੋਂ ਮੰਗ ਰੱਖਦੇ?
ਪ੍ਰਸ਼ਾਸਨ, ਉਹ ਹੋਰ ਵੀ ਲੋਕਾਂ ਵੱਲ ਗਏ ਮੈਨੂੰ ਲੱਗਦਾ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਤੇ ਹਾਂਜੀ, ਹਾਂ, ਆ ਗਏ ਸੀ। 10:30 ਵਜੇ।
ਦਰਖਾਸਤ ਦੇ ਦਿੱਤੀ ਪੁਲਿਸ ਨੂੰ ਆਪਾਂ?
ਹਾਂਜੀ, ਦੇਤੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਭਾਈ?
ਕੀ ਮੰਗ ਰੱਖਦੇ ਆਪਾਂ ਜੀ?
ਉਹ ਇਦਾਂ ਦੀ ਵਾਰਦਾਤਾਂ ਨਾ ਹੋਣ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਚੰਗੀ ਤਰ੍ਹਾਂ ਤੇ ਪੂਰੀ ਸਜ਼ਾ ਦਿੱਤੀ ਜਾਵੇ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ ਬੰਦੇ?
ਕੈਮਰੇ ਮੰਦਰ ਦੇ ਕੈਮਰੇ 'ਚ ਆਏ ਹੋਏ ਨੇ।
ਇਹਨਾਂ ਨੇ ਪਹਿਲਾਂ 112 ਤੇ ਕੰਪਲੇਂਟ ਕੀਤੀ ਆ ਵੀ ਜਿਹੜੀ ਆ ਦੁਕਾਨ ਤੇ ਕੋਈ ਅਣਪਛਾਤੇ ਬੰਦੇ ਆਣ ਕੇ ਤੇ ਮਤਲਬ ਖੋਹ ਦੇ ਇਰਾਦੇ ਨਾਲ ਆਏ ਆ ਤੇ ਗੱਲਾ ਲੈ ਕੇ ਚੱਕ ਕੇ। ਮੁੜ ਕੇ 112 ਤੋਂ ਬਾਅਦ ਸਾਨੂੰ ਮਤਲਬ ਕਿ 112 ਨੇ ਕੰਪਲੇਂਟ ਉਹਨਾਂ ਸਾਨੂੰ ਦੱਸਿਆ ਤੇ ਅਸੀਂ ਮੌਕੇ ਤੇ ਆਏ ਆ ਤੇ ਆਣ ਕੇ ਪੁੱਛ ਦੱਸ ਕੀਤੀ ਆ। ਉਹ ਕਹਿੰਦਾ ਵੀ ਦੁਕਾਨਦਾਰ ਕਹਿ ਰਿਹਾ ਕਿ ਮੈਂ ਦੁਕਾਨ ਤੋਂ ਗੱਲਾ ਇਹਨਾਂ ਨੇ ਚੁੱਕਿਆ ਵਾ, ਛੇ ਬੰਦੇ ਆਏ ਆ, ਇੱਕ ਸਪਲੈਂਡਰ ਮੋਟਰਸਾਈਕਲ ਆ ਤੇ ਇੱਕ ਦੂਜਾ ਪਲਸਰ ਮੋਟਰਸਾਈਕਲ ਆ। ਗੱਲਾ ਲੈ ਕੇ ਤੇ ਬਾਹਰ ਉੱਥੋਂ ਚਲ ਗਏ ਤੇ ਜਦੋਂ ਇਹਨਾਂ ਨੇ ਮਾੜਾ ਮਾੜਾ ਰੌਲਾ ਰੱਪਾ ਪਾਇਆ ਤੇ ਗੱਲਾ ਛੱਡ ਕੇ ਭੱਜ ਗਏ ਆਪਣੇ ਫਗਵਾੜੇ ਸਾਈਡ।
ਤੇ ਸਰ ਸਰ, ਮੂੰਹ ਵਗੈਰਾ ਬੰਨੇ ਹੋਏ ਸੀ ਇਹਨਾਂ ਨੇ?
ਸਵੇਰੇ। ਹਾਂਜੀ। ਇਹ ਤੇ ਹੁਣ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਵੀ ਮੂੰਹ ਬੱਧੇ ਸੀ ਜਾਂ ਖੁੱਲੇ।
ਕੋਈ ਕੈਮਰਿਆਂ ਦੇ ਵਿੱਚ ਆਏ ਜੀ?
ਕੈਮਰੇ 'ਚ ਆਏ ਆ, ਲਾਲ ਤੇ ਮੰਦਰ ਆ ਉਹਨਾਂ ਦਾ, ਸਵੇਰੇ ਵੇਖ ਲਾਂਗੇ, ਕਰਾਂਗੇ ਚੈੱਕ।
ਜਿਹਦੇ ਦੁਕਾਨਦਾਰ ਨਾਲ?
ਦੁਕਾਨ ਦਾ ਨਾਮ ਨਰੇਸ਼ ਕੁਮਾਰ, ਕਰਿਆਨੇ ਦੀ ਦੁਕਾਨ ਆ। ਬਾਕੀ ਸਵੇਰੇ ਕੈਮਰੇ ਚੈੱਕ ਕਰਾਂਗੇ, ਜੋ ਤੱਥ ਸਾਹਮਣੇ ਆਏਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।